ਅਸੀਂ ਤੇ ਬਹੁਤ ਵਾਰ ਐਪਲੀਕੇਸ਼ਨਾਂ ਵੀ, ਐਸਡੀਐਮ ਸਾਹਿਬ ਕੋਲ ਵੀ ਗਏ, ਡੀਸੀ ਕੋਲ ਵੀ ਗਏ, ਇਹਨਾਂ ਨੇ ਕੋਈ ਨਹੀਂ ਸਾਡੀ ਸੁਣੀ ਤੇ ਨਾ ਇਹਨਾਂ ਆਣ ਕੇ ਦੌਰਾ ਕੱਢਿਆ, ਨਾ ਇਹਨਾਂ ਵੇਖਿਆ।
ਵਾਅਦੇ ਦਾਅਵੇ ਤੇ ਬੜੇ ਕੀਤੇ ਜਾਂਦੇ ਨੇ ਸਰਕਾਰਾਂ ਵੱਲੋਂ।
ਵਾਅਦੇ ਦਾਅਵੇ ਝੂਠੇ ਨੇ ਸਰ।
ਕੀ ਲੱਗ ਰਿਹਾ ਤੁਹਾਨੂੰ ਕਿ ਜਿਵੇਂ ਪਾਣੀ ਦਾ ਦਿਨ ਬ ਦਿਨ ਪੱਧਰ ਜਿਹੜਾ ਵੱਧਦਾ ਜਾ ਰਿਹਾ?
ਪਾਣੀ ਅੱਜ ਰਾਤ ਨੂੰ ਮੀਂਹ ਪੈ ਗਿਆ, ਸਵੇਰ ਨੂੰ ਪਾਣੀ ਪਾਣੀ ਹੋ ਜਾਣਾ।
ਸਾਡੇ ਹਲਕਾ ਇੰਚਾਰਜ ਬਣਿਆ, ਆਉਂਦੇ ਆ ਗੇੜਾ ਮਾਰਦੇ ਤੇ ਮੈਂ ਬੜੀ ਡਿਵੈਲਪਮੈਂਟ ਕਰਾ ਰਿਹਾ। ਸਾਨੂੰ ਤਾਂ ਲੱਭੀ ਨਹੀਂ ਡਿਵੈਲਪਮੈਂਟ। ਜਿਹੜਾ ਹਲਕਾ ਇੰਚਾਰਜ ਆ, ਇਹਨੂੰ ਪੁੱਛ ਲਓ, ਦਲੇਲਪੁਰ ਖੇੜਾ, ਚੇਚੀਆਂ ਛੌੜੀਆਂ, ਜਿੰਨੇ ਪਿੰਡ ਨੇ, ਜਿੰਨੇ ਡੇਰੇ ਆ, ਇੰਨੀ ਆਬਾਦੀ ਆ, ਕੋਈ ਦੱਸ ਦੋ ਵੀ ਢੁਕਵਾਂ ਰਸਤਾ ਕੋਈ ਹੈਗਾ? ਲੋਕ ਤਾਂ ਰੋਂਦੇ ਪਏ ਦੀ ਜਾਨ ਨੂੰ। ਕੀ ਕਰਨਾ ਸਰਕਾਰਾਂ ਨੂੰ, ਜੇ ਕਿਸੇ ਦਾ ਮਸਲਾ ਹੀ ਨਹੀਂ ਹੱਲ ਹੋਣਾ? ਜੇ ਸਪਰ ਬੰਨ੍ਹੇ ਹੁੰਦੇ ਮਜ਼ਬੂਤੀ ਨਾਲ, ਤੇ ਅੱਜ ਲੋਕ ਕਹਿੰਦੇ ਯਾਰ ਵਾਕਈ ਕੋਈ ਕੰਮ ਕੀਤਾ ਸੀ। ਇਹਨਾਂ 3 ਸਾਲ 'ਚ ਕੁਝ ਨਹੀਂ ਕੀਤਾ। ਆਹ ਲੱਖਾਂ ਕਰੋੜਾਂ ਰੁਪਈਏ ਆ ਗਏ ਆ ਇਹਨਾਂ ਦੀ। ਮੈਂ ਤਾਂ ਕਹਿੰਦਾ ਇਹਨਾਂ ਦੀ ਇਨਕੁਆਇਰੀ ਜਿਹੜੀ ਆ ਵਿਜੀਲੈਂਸ, ਸੀਬੀਆਈ ਤੋਂ ਕਰਾਉਣੀ ਚਾਹੀਦੀ ਆ ਭਗਵੰਤ ਮਾਨ ਨੂੰ। ਇਹ ਪੈਸਾ ਗਿਆ ਕਿੱਥੇ ਆ? ਇਹ ਤਾਂ ਕਹਿੰਦੇ 4-4, 5-5 ਫੁੱਟ ਮਿੱਟੀ ਪਾਈ ਆ, ਸਾਨੂੰ ਤਾਂ ਲੱਭਦੀ ਨਹੀਂ ਕਿਤੇ ਮਿੱਟੀ ਪਾਈ ਆ। ਇਹਦੀ ਥੱਲੇ ਪੱਕੀ ਸੜਕ ਆ, ਇਹਨੂੰ ਮਿਣਤੀ ਕਰ ਲਓ। ਇੱਥੇ ਸਾਰਾ ਕੁਝ ਫਰਾਡ ਹੋਣ ਡਿਆ, ਸਾਰਾ ਕੁਝ ਮਿਲੀ ਭਗਤ ਨਾਲ ਹੋਣ ਡਿਆ। ਕੋਈ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਹੁਣ ਇੱਥੇ ਆਉਂਦੇ ਆ, ਕਹਿੰਦੇ ਜੀ ਬਸ ਅਸੀਂ ਪੱਥਰ ਪਾਉਣ ਲੱਗੇ ਆ, ਕਰਨ ਲੱਗੇ। ਜਦੋਂ ਬਰਸਾਤ ਆਉਂਦੀ ਤੁਹਾਨੂੰ ਉਦੋਂ ਹੀ ਇਹ ਕਹਿੰਦੇ ਆ ਨਾ, ਉਹ ਵਿਹੜੇ ਆਈ ਜੰਝ ਤੇ ਬੰਨ੍ਹੋ ਕੁੜੀ ਦੇ ਕੰਨ, ਸੋ ਹਿਸਾਬ ਹੈ ਸਰਕਾਰ ਦਾ।
ਹੜ੍ਹਾਂ ਦੇ ਖਤਰੇ ਨੂੰ ਲੈ ਕੇ ਬੇਸ਼ੱਕ ਪੰਜਾਬ ਸਰਕਾਰ ਵੱਲੋਂ ਕਈ ਤਰ੍ਹਾਂ ਦੇ ਸਮੇਂ-ਸਮੇਂ ਸਿਰ ਜਿਹੜੇ ਨੇ ਵਾਅਦੇ ਦਾਅਵੇ ਕੀਤੇ ਜਾਂਦੇ ਨੇ ਪੁਖਤਾ ਪ੍ਰਬੰਧਾਂ ਦੇ, ਪਰ ਜੇਕਰ ਗਰਾਊਂਡ ਜ਼ੀਰੋ ਤੇ ਝਾਤੀ ਮਾਰੀ ਜਾਏ ਤੇ ਹਕੀਕਤ ਜਿਹੜੀ ਆ ਕੁਝ ਹੋਰ ਹੀ ਬਿਆਨ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਅਸੀਂ ਦਲੇਲਪੁਰ ਖੇੜਾ ਦੀ ਹਦੂਦ ਦੇ ਵਿੱਚ ਖੜ੍ਹੇ ਹਾਂ। ਚੇਚੀਆਂ ਛੌੜੀਆਂ ਮੋੜ ਤੋਂ ਇਹ ਜੋ ਸੇਫਟੀ ਸਪਰ ਹੈ, ਧੁੱਸੀ ਬੰਨ੍ਹ ਦਾ ਜੋ ਸੇਫਟੀ ਸਪਰ ਹੈ, ਇਹ ਟੁੱਟ ਚੁੱਕਾ ਵਾ। ਤੁਸੀਂ ਦੇਖ ਸਕਦੇ ਹੋ ਕਿ ਪਾਣੀ ਆ ਜਿਹੜਾ ਪਾਣੀ ਧੁੱਸੀ ਦਾ ਬੰਨ੍ਹ ਟੁੱਟਣ ਕਾਰਨ ਸੇਫਟੀ ਸਪਰ ਦਾ ਸਿੱਧਾ ਜਿਹੜੀ ਮੇਨ ਅਗਲੀ ਸਾਈਡ ਤੇ ਤੁਹਾਨੂੰ ਦੱਸ ਦਈਏ ਕਿ ਵੱਡੀ ਧੁੱਸੀ ਆ, ਉਹਦੇ ਨਾਲ ਜਾ ਕੇ ਜਿਹੜਾ ਲੱਗ ਚੁੱਕਾ ਹੈ ਤੇ ਲੋਕਾਂ ਵਾਸਤੇ ਜਿਹੜਾ ਵਾ ਇੱਕ ਖਤਰੇ ਦੀ ਘੰਟੀ ਆਪਾਂ ਕਹਿ ਸਕਦੇ ਹਾਂ ਕਿ ਡਰ ਦਾ ਮਾਹੌਲ ਪੂਰੀ ਤਰ੍ਹਾਂ ਬਣਿਆ ਹੋਇਆ ਵਾ, ਕਿਉਂਕਿ ਮੈਦਾਨੀ ਤੇ ਪਹਾੜੀ ਖੇਤਰ ਦੇ ਵਿੱਚ ਲਗਾਤਾਰ ਵਰ ਰਹੇ ਮੀਂਹ ਕਾਰਨ ਦਿਨ ਬ ਦਿਨ ਬਿਆਸ ਦਰਿਆ ਦਾ ਪਾਣੀ ਦਾ ਪੱਧਰ ਜਿਹੜਾ ਵਾ ਉਹ ਵੱਧਦਾ ਜਾ ਰਿਹਾ। ਸਾਡੇ ਨਾਲ ਕੁਝ ਸਥਾਨਕ ਲੋਕ ਨੇ ਇੱਥੋਂ ਦੇ, ਜਿਹੜੇ ਲੰਬੇ ਸਮੇਂ ਤੋਂ ਇਹ ਸੰਤਾਪ ਜਿਹੜਾ ਵਾ ਹੜ੍ਹਾਂ ਦਾ ਆਪਣੇ ਪਿੰਡੇ ਤੇ ਹੰਢਾ ਰਹੇ ਨੇ। ਹਾਂਜੀ ਵੀਰ ਜੀ, ਜਿਵੇਂ ਇਹ ਬੰਨ੍ਹ ਟੁੱਟ ਚੁੱਕਾ ਤੇ ਪਿੱਛੋਂ ਵੀ ਦੋ ਤਿੰਨ ਜਗ੍ਹਾ ਤੋਂ ਬੰਨ੍ਹ ਟੁੱਟੇ ਨੇ, ਇਸ ਤੋਂ ਇਲਾਵਾ ਟਾਂਡੇ ਤੋਂ ਵੀ, ਤੇ ਇਹ ਸਰਕਾਰਾਂ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ?
ਅਸੀਂ ਤੇ ਬਹੁਤ ਵਾਰ ਐਪਲੀਕੇਸ਼ਨਾਂ ਵੀ, ਐਸਡੀਐਮ ਸਾਹਿਬ ਕੋਲ ਵੀ ਗਏ, ਡੀਸੀ ਕੋਲ ਵੀ ਗਏ, ਇਹਨਾਂ ਨੇ ਕੋਈ ਨਹੀਂ ਸਾਡੀ ਸੁਣੀ ਅਜੇ ਤੱਕ, ਤੇ ਨਾ ਇਹਨਾਂ ਆਣ ਕੇ ਦੌਰਾ ਕੱਢਿਆ, ਨਾ ਇਹਨਾਂ ਵੇਖਿਆ।
ਵਾਅਦੇ ਦਾਅਵੇ ਤੇ ਬੜੇ ਕੀਤੇ ਜਾਂਦੇ ਨੇ ਸਰਕਾਰਾਂ ਵੱਲੋਂ।
ਵਾਅਦੇ ਦਾਅਵੇ ਝੂਠੇ ਨੇ ਸਰ, ਇਹ ਬਿਲਕੁਲ ਝੂਠੇ ਵਾਅਦੇ ਦਾਅਵੇ ਕਰਦੇ ਨੇ।
ਠੀਕ ਹੈ ਜੀ, ਜਿਵੇਂ ਸਰਕਾਰਾਂ ਦਾ ਫਰਜ਼ ਹੁੰਦਾ ਬੁਨਿਆਦੀ ਸਹੂਲਤਾਂ ਦੇਣ ਦਾ, ਤੇ ਜਿਵੇਂ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਕਿ ਦੋ ਤਿੰਨ ਵਾਰ ਜਿਹੜਾ ਵਾ ਘੱਟੋ ਘੱਟ ਮੰਗ ਕੀਤੀ ਗਈ ਆ ਜਾਂ ਇਸ ਤੋਂ ਵੱਧ ਵਾਰ ਵੀ ਹੋ ਸਕਦਾ।
ਸਰ, ਉਹ ਅਗਲਾ ਇਹ 1.5 ਕਿਲੋਮੀਟਰ ਤੋਂ ਅੱਗੇ ਜਿਹੜਾ ਟੁੱਟਾ ਬੰਨ੍ਹ, ਉਹ 2023 ਦਾ ਟੁੱਟਾ।
ਅੱਛਾ ਜੀ।
ਇਹਨਾਂ ਨੇ ਪਿਛਲਾ ਬੰਨ੍ਹ ਬੰਨ੍ਹ ਦਿੱਤਾ, ਇਹਨਾਂ ਦੇ ਬੜੇ ਤਰਲੇ ਕੀਤੇ ਵੀ ਉਹ ਅਗਲਾ ਬੰਨ੍ਹ ਵੀ ਬੰਨ੍ਹ ਦਿਓ। ਇਹਨਾਂ ਨੇ ਕਿਹਾ ਵੀ ਸਾਡੇ ਕੋਲ ਮਿੱਟੀ ਹੈ ਨਹੀਂ ਆ, ਉਹ ਹੈ ਜੇ ਆ। 7 ਕਰੋੜ ਦਾ ਠੇਕਾ ਹੋਇਆ ਮਿੱਟੀ ਦਾ, 7 ਕਰੋੜ ਦੇ 2 ਕਰੋੜ ਦੀ ਮਿੱਟੀ ਨਹੀਂ ਪਈ, ਬਾਕੀ ਪੈਸੇ ਕਿੱਥੇ ਗਏ ਨੇ?
ਤੇ ਹੁਣ ਤੇ ਜਿਹੜੀ ਪ੍ਰਕਿਰਿਆ ਜਾਰੀ ਹੋਈ ਹੈ, ਜਿਵੇਂ ਟਾਂਡੇ ਦੇ ਸਾਹਮਣੇ ਪ੍ਰਸ਼ਾਸਨ ਵੱਲੋਂ ਜਿਹੜਾ ਮੌਕੇ ਤੇ ਆਣ ਕੇ ਬੰਨ੍ਹ ਬੰਨ੍ਹਿਆ ਜਾ ਰਿਹਾ ਤੇ ਇੱਧਰ ਦਾ ਵੀ ਵਿਸ਼ਵਾਸ ਦਵਾਇਆ ਵੀ ਇਹ ਵੀ ਬੰਨ੍ਹ ਦਿੱਤਾ ਜਾਵੇਗਾ।
ਇਹਨਾਂ ਤੇ ਕਿਹਾ ਸੀ ਜੀ, ਇਹ ਤੇ ਜਿਹੜੇ ਦੋਨੇ ਬੰਨ੍ਹ ਨੇ, ਅਸੀਂ ਦੋਨੇ ਉਹ ਨੱਕੇ ਹੋਏ ਹਨ, ਇਹ ਤਾਂ ਨੱਕਾ ਇਸ ਵਾਰ ਹੋਇਆ ਜੀ। ਹਾਂਜੀ। ਅਗਲੇ ਨੱਕੇ ਦੋ ਪਹਿਲੇ ਹੋਏ ਨੇ 2023 ਦੇ।
ਇਹ ਤਾਜ਼ਾ ਟੁੱਟਾ ਜੀ?
ਇਹ ਤਾਜ਼ਾ ਟੁੱਟਾ।
ਪਿੱਛੇ ਵੀ ਦੇਖ ਰਹੇ ਹਾਂ, ਥਾਂ ਥਾਂ ਤੇ ਨੌਰਾਂ ਪਈਆਂ ਹੋਈਆਂ ਨੇ।
ਉਹ ਆਪੇ ਉੱਥੋਂ ਹੀ ਟੁੱਟ ਜਾਂਦਾ ਜੀ, ਕਿੰਨਾ ਕੁ ਚਿਰ ਰਹਿਣਾ?
ਠੀਕ ਹੈ ਜੀ, ਤੇ ਕੀ ਲੱਗ ਰਿਹਾ ਤੁਹਾਨੂੰ ਕਿ ਜਿਵੇਂ ਪਾਣੀ ਦਾ ਦਿਨ ਬ ਦਿਨ ਪੱਧਰ ਜਿਹੜਾ ਵੱਧਦਾ ਜਾ ਰਿਹਾ ਤੇ
ਪਾਣੀ ਅੱਜ ਰਾਤ ਨੂੰ ਮੀਂਹ ਪੈ ਗਿਆ, ਸਵੇਰ ਨੂੰ ਪਾਣੀ ਪਾਣੀ ਹੋ ਜਾਣਾ।
ਠੀਕ ਹੈ, ਕੀ ਮੰਗ ਕਰਦੇ ਹੋ?
ਅਸੀਂ ਤੇ ਮੰਗ ਕਰਨੇ ਆਂ ਵੀ ਇਹਨੂੰ ਦੁਬਾਰਾ ਧੁੱਸੀ ਦੇ ਉੱਤੇ ਮਿੱਟੀ ਪਏ ਤੇ ਉੱਚੀ ਕੀਤੀ ਜਾਏ।
ਉਹ ਜਿਹੜੀ ਧੁੱਸੀ ਬੰਨ੍ਹ ਹੈਗਾ ਮੇਨ, ਉਹ ਤੇ ਉੱਚਾ ਕੀਤਾ ਜਾ ਰਿਹਾ।
ਧੁੱਸੀ ਮੇਨ ਬੰਨ੍ਹ ਵੀ ਤਾਂ ਹੀ ਬਚੇਗਾ ਜੇ ਇਹ ਸੇਫਟੀ ਅਗਲੇ ਪਾਸੇ ਜਿਹੜੀ ਹੈ ਉਹ ਸਪਰ ਆ ਜਿਹੜਾ ਵੱਜੇਗਾ ਤੇ।
ਸੇਫਟੀ ਸਪਰ ਜਿਹੜਾ ਇਹ ਪਹਿਲਾਂ ਵੱਜਣਾ ਚਾਹੀਦਾ।
ਹਾਂ, ਪਹਿਲਾਂ ਵੱਜਣਾ ਚਾਹੀਦਾ।
ਹਾਂ, ਕਿਉਂਕਿ ਸੇਫਟੀ ਸਪਰ ਜਿਹੜਾ ਇਹ ਤੋਂ ਟੱਕਰ ਖਾਊਗਾ ਸਿੱਧਾ ਪਾਣੀ ਜਾ ਕੇ। ਸੋ ਇਹਨਾਂ ਤੋਂ ਇਲਾਵਾ ਹੋਰ ਵੀ ਨੇ ਸਾਡੇ ਨਾਲ ਇਸ ਖੇਤਰ ਦੇ ਨਾਲ ਸੰਬੰਧਿਤ, ਜਿਵੇਂ ਮੁਲਕ ਰਾਜ ਨਡਾਲਾ ਜੀ ਸਾਬਕਾ ਸਰਪੰਚ ਨੇ। ਕਿਵੇਂ ਦੇਖਦੇ ਹੋ ਸਰਕਾਰਾਂ ਦੇ ਇਸ ਰਵੱਈਏ ਨੂੰ ਤੇ ਲੋਕਾਂ ਦੇ ਵਿੱਚ ਬਣੇ ਡਰ ਦੇ ਮਾਹੌਲ ਨੂੰ?
ਦੇਖੋ ਜੀ, ਤੁਹਾਡੇ ਚੈਨਲ ਥਰੂ ਅਸਾਂ ਬੇਨਤੀ ਕਰਦੇ ਹਾਂ ਭਈ ਹਰ ਸਾਲ ਇਹ ਜਿਹੜਾ ਬੇਟ ਦਾ ਏਰੀਆ, ਜਿੰਨਾ ਵੀ ਇਹ 5, 7, 10 ਪਿੰਡ ਨੇ, ਸਾਰੇ ਹੀ ਪਾਣੀ ਦੀ ਮਾਰ ਹੇਠ, ਹਰ ਜਗ੍ਹਾ ਹਰ ਵਾਰੀ ਟੁੱਟ ਜਾਂਦੇ ਆ। ਹਰ ਵਾਰ ਧੁੱਸੀ ਦਾ ਖਤਰਾ। ਕੋਈ ਲੋਕੀ ਆ ਸਾਰੇ ਜਿੰਨੇ ਵੀ ਘਰ ਹੈਗੇ ਆ ਇੱਥੇ ਵਸਦੇ ਬਹੁਤ ਪੁਰਾਣੇ, ਅੱਜ ਤੋਂ 50-50 ਸਾਲ ਦੇ, ਸਾਰੇ ਵਿਚਾਰੇ ਹੁਣ ਧੁੱਸੀ ਉੱਪਰ ਜਾ ਕੇ ਬੈਠੇ ਆ, ਕਿਤੇ ਬਹਿਣ ਨੂੰ ਜਗ੍ਹਾ ਵੀ ਹੈ ਨਹੀਂ ਗਾ। ਆਹ ਜਿਹੜੇ ਸਪਰ ਟੁੱਟੇ ਆ, ਆਹ ਜਿਹੜਾ ਟਾਂਡੇ ਵਾਲਾ ਸਪਰ ਆ, ਉਹ ਤੇ 15 ਅਗਸਤ 23 ਨੂੰ ਟੁੱਟਾ ਸੀਗਾ, ਲੇਕਿਨ ਉੱਥੇ ਲੋਕਾਂ ਨੇ ਜ਼ੋਰ ਲਾ ਲਿਆ, ਮੁੱਖ ਮੰਤਰੀ ਤੱਕ, ਆਹ ਜਿਹੜਾ ਹਲਕਾ ਇੰਚਾਰਜ ਆ, ਇਹਨੂੰ ਵੀ ਕਈ ਵਾਰੀ ਕਿਹਾ, ਪਰ ਇਹਨਾਂ ਨੇ ਕਿਸੇ ਨੇ ਗੌਰ ਨਹੀਂ ਕੀਤੀ। ਆਹ ਜਿਹੜਾ ਸੇਫਟੀ ਸਪਰ ਹੈਗਾ, ਇਹ ਮੇਰੀ ਜ਼ਮੀਨ ਆ, ਨਾਲ ਨਾਲ ਹੀ ਹੈ ਜੀ ਬਿਲਕੁਲ, 10 ਕਿੱਲੇ ਹਟਵੀਂ ਇੱਥੋਂ। ਮੈਂ ਤੇ ਆਉਂਦਾ ਜਾਂਦਾ ਰਹਿਣਾ। ਬਥੇਰੀਆਂ ਬੇਨਤੀਆਂ ਕੀਤੀਆਂ ਇਸ ਇਲਾਕੇ ਨੇ। ਆਹ ਵੇਖੋ, ਇਹ ਗਰੀਬ ਬੰਦੇ ਆ ਵਿਚਾਰੇ, ਦੀ ਸਾਰੀ ਫਸਲ ਮਰ ਗਈ ਆ, ਹਰ ਸਾਲ ਹੀ ਮਰ ਜਾਂਦੀ ਆ। ਪਰ ਜਿਹੜੇ ਟੁੱਟੇ ਸੀ 23 ਦੇ, 3 ਸਾਲ ਹੋ ਗਿਆ, ਕਿਆ ਸਰਕਾਰ ਨੂੰ ਪਤਾ ਨਹੀਂ? ਉੱਥੇ ਭਗਵੰਤ ਮਾਨ ਜੀ ਕਹਿੰਦੇ ਆ ਜੀ ਅਸੀਂ ਆਹ ਖਰਾਬਾ ਦੇ ਦਿੱਤਾ, ਮੁਰਗੀਆਂ ਦਾ ਖਰਾਬਾ ਵੀ ਦੇਵਾਂਗੇ, ਆਹ ਬੱਕਰੀਆਂ ਦਾ ਵੀ ਦੇਵਾਂਗੇ। ਕੋਈ ਬੰਦਾ ਉਂਗਲ ਖੜ੍ਹੀ ਕਰਕੇ ਦੱਸ ਦੇ, ਸਾਨੂੰ ਮਿਲਿਆ ਖਰਾਬਾ? ਕੋਈ ਖਰਾਬਾ ਨਹੀਂ, ਸਿਰਫ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ, ਵੋਟਾਂ ਲੈ ਕੇ ਚਲੇ ਜਾਂਦੇ ਆ। ਹਲਕਾ ਇੰਚਾਰਜ ਆਉਂਦਾ ਵਾ, ਉਹ ਮਾਰ ਕੇ ਗੇੜਾ ਤੇ ਆਪਣੇ ਹਿੱਸਾ ਪੱਤੀ ਲੈ ਕੇ ਤੇ ਤੁਰ ਜਾਂਦੇ ਆ। ਕਿਸੇ ਕੋਲ ਕੋਈ ਸੋਰਸ ਨਹੀਂ ਗਾ, ਕੋਈ ਲੋਕਾਂ ਦਾ ਉਪਰਾਲਾ ਨਹੀਂ ਕੀਤਾ। ਇਹ ਲੋਕ ਮਰ ਜਾਣਗੇ, ਰੁੜ੍ਹ ਜਾਣਗੇ, ਵੋਟਾਂ ਲੈ ਕੇ ਚਲੇ ਜਾਂਦੇ ਆ, ਕਹਿੰਦੇ ਜੀ ਬੜੀ ਡਿਵੈਲਪਮੈਂਟ ਕਰਾਈ ਆ। ਸਾਨੂੰ ਤੇ ਡਿਵੈਲਪਮੈਂਟ ਲੱਭਦੀ ਨਹੀਂ। ਆਹ ਇਹਨਾਂ ਨੂੰ 1 ਸਾਲ, 2 ਸਾਲ ਹੋ ਗਏ ਨਾ ਲੋਕਾਂ ਨੂੰ, ਸ਼ਹਿਰ ਨੂੰ ਵੀ ਅਨਟੱਚ ਨਾ, ਨਾ ਇਹ ਮੁਕੇਰੀਆਂ ਜਾ ਸਕਦੇ ਆ, ਨਾ ਇਹ ਗੁਰਦਾਸਪੁਰ ਜਾ ਸਕਦੇ ਆ, ਕੋਈ ਸਾਧਨ ਨਹੀਂ। ਆਹ ਮਿੱਟੀ ਹੁਣ ਜਦੋਂ ਬਰਸਾਤ ਸ਼ੁਰੂ ਹੋ ਗਈ ਆ ਤੇ ਕਹਿੰਦੇ ਜੀ ਲਿਆਓ, ਇਹ ਪਾਈਏ ਆਪਾਂ, ਮਿੱਟੀ ਪਾਈਏ ਤੇ ਗੜਕਾ ਪਾਈਏ। ਇਹ ਗੱਲਾਂ ਅੱਜ ਤੋਂ 6 ਮਹੀਨੇ ਪਹਿਲੇ ਵੀ ਹੋ ਸਕਦੀਆਂ ਸੀ, ਸਾਲ ਪਹਿਲੇ ਵੀ ਹੋ ਸਕਦੀਆਂ ਸੀ। ਹੁਣ ਉਹ ਸਪਰ ਦੇ ਉੱਪਰ ਰਾਤੋਂ ਰਾਤ ਉਹ ਜਿਹੜਾ ਸਰਪੰਚ ਆ ਉਹ ਆਮ ਆਦਮੀ ਪਾਰਟੀ ਦਾ, ਕਹਿੰਦਾ ਫਟਾਫਟ ਮਿੱਟੀ ਪਾ ਦੇ। ਇਹ 3 ਸਾਲ ਪਹਿਲੇ ਵੀ ਪੈ ਸਕਦੀ ਸੀ, ਅੱਜ ਕਿਉਂ ਪਈ ਆ? ਅੱਜ ਕੀ ਲੋੜ ਪਈ ਆ? ਹੁਣ ਡੁੱਬ ਗਏ ਲੋਕੀ। ਆਹ ਸਪਰ ਟੁੱਟਾ, ਅਗਲੇ ਦੋ ਨੱਕੇ ਪਿਛਲੇ 3 ਸਾਲ ਤੋਂ ਨਾ ਕਿਸੇ ਨੇ ਕੋਈ ਕੀਤਾ ਵਾ? ਕੋਈ ਹੱਲ ਨਹੀਂ ਗਾ। ਸਿਰਫ ਬੇਵਕੂਫ ਬਣਾਉਂਦੇ ਆ, ਵੋਟਾਂ ਲੈ ਕੇ ਚਲੇ ਜਾਂਦੇ ਆ ਤੇ ਜਿਹੜੇ ਪੈਸੇ ਆਉਂਦੇ ਆ, ਇਹ ਤਰਲੇ ਮਾਰ ਦਿੱਤੇ ਆ। ਵੇਖੋ ਨਾ, ਇਹ ਕਿੱਦਾਂ ਲੋਕਾਂ ਦੀ ਫਸਲ ਸਾਰੀ ਡੁੱਬ ਕੇ ਤਬਾਹ ਹੋ ਗਈ ਆ। ਆਉਣ ਵਾਲਾ ਸਮਾਂ, ਇੱਕ ਬਰਸਾਤ ਹੋਰ ਹੋ ਗਈ, ਆਹ ਵੱਡੀ ਤੁਸੀਂ ਲੱਭਣ ਡਏ ਆ, ਰਹਿਣੀ ਇਹ ਵੀ ਨਹੀਂ, ਇਹ ਵੀ ਟੁੱਟ ਜਾਣੀ ਆ। ਜਦੋਂ ਸੇਫਟੀ ਸਪਰ ਹੀ ਨਹੀਂ ਰਿਹਾ ਤੇ ਵੱਡੀ ਜਿਹੜੀ ਮੇਨ ਧੁੱਸੀ ਆ, ਉਹ ਵੀ ਤੇ ਟੁੱਟਣੀ ਆ। ਇਹ ਲੋਕਾਂ ਦੀ ਬੜੀ ਪੁਰਾਣੀ ਮੰਗ ਵਾ, ਕਿਸੇ ਨੇ ਕੁਛ ਨਹੀਂ ਕੀਤਾ। ਆਹ ਜਿਹੜੇ ਹੁਣ ਸਾਡੇ ਹਲਕਾ ਇੰਚਾਰਜ ਬਣਿਆ, ਆਉਂਦੇ ਆ ਗੇੜਾ ਮਾਰਦੇ ਤੇ ਮੈਂ ਬੜੀ ਡਿਵੈਲਪਮੈਂਟ ਕਰਾ ਰਿਹਾ। ਸਾਨੂੰ ਤੇ ਲੱਭੀ ਨਹੀਂ ਡਿਵੈਲਪਮੈਂਟ। ਉਹ ਇਲਾਕੇ ਦੇ ਬੰਦਾ ਦੱਸ ਦੇ ਵੀ ਡਿਵੈਲਪਮੈਂਟ ਹੋਈ ਆ। ਅੱਜ ਕਿੰਨਾ ਕਿੰਨਾ ਉਹ ਪੱਥਰ ਪਾਉਣ ਲੱਗ ਪਿਆ, ਲੋਕਾਂ ਦੇ ਨਿਆਣੇ ਸਕੂਲ ਜਾਣਾ ਬੰਦ ਹੋ ਗਏ। ਕੋਈ ਬੱਚਾ ਇੱਥੋਂ ਨਾ ਉੱਧਰ ਜਾ ਸਕਦਾ, ਨਾ ਉੱਧਰ ਜਾ ਸਕਦਾ। ਮੈਨੂੰ ਦੱਸ ਦਿਓ, ਕੋਈ ਰਸਤਾ ਦੱਸ ਦੇ। ਇਹੋ ਇਹਨੂੰ, ਇਹ ਜਿਹੜਾ ਹਲਕਾ ਇੰਚਾਰਜ ਆ, ਇਹਨੂੰ ਪੁੱਛ ਲਓ, ਦਲੇਲਪੁਰ ਖੇੜਾ, ਚੇਚੀਆਂ ਛੌੜੀਆਂ, ਜਿੰਨੇ ਪਿੰਡ ਨੇ, ਜਿੰਨੇ ਡੇਰੇ ਆ, ਇੰਨੀ ਆਬਾਦੀ ਆ, ਕੋਈ ਦੱਸ ਦਿਓ ਵੀ ਢੁਕਵਾਂ ਰਸਤਾ ਕੋਈ ਹੈਗਾ। ਜਿਹੜਾ ਨੜਾਏ ਵੱਲੋਂ ਦੀ ਆਉਂਦਾ ਸੀ, ਉਹ ਪੁਲੀ ਨੀਵੀਂ ਆ, ਉੱਥੇ ਕਿੰਨਾ ਨਾ ਤਾਰੀ ਪਾਣੀ ਆ, ਉੱਧਰੋਂ ਲੋਕ ਜਾਣਾ ਬੰਦ ਹੋ ਗਏ। ਜਿਹੜਾ ਆਇਆ ਇੱਧਰੋਂ ਦੀ ਵੈਸੇ ਮਿੱਟੀ ਚਿੱਕੜ ਵਾ, ਲੋਕ ਤਾਂ ਰੋਂਦੇ ਪਏ ਦੀ ਜਾਨ ਨੂੰ। ਕੀ ਕਰਨਾ ਸਰਕਾਰਾਂ ਨੂੰ, ਜੇ ਕਿਸੇ ਦਾ ਮਸਲਾ ਹੀ ਨਹੀਂ ਹੱਲ ਹੋਣਾ? ਫਸਲ ਮਰ ਗਈ ਆ। ਇਹ ਵਿਚਾਰੇ ਗਰੀਬ ਲੋਕ ਨਾ, 2-2, 3-3 ਕਿੱਲੇ ਪੈਲੀ ਆ, ਇਹਨਾਂ ਕੀ ਖਾਣਾ ਵਾ? ਜੇ ਸਪਰ ਬੰਨ੍ਹੇ ਹੁੰਦੇ ਜੇ ਮਜ਼ਬੂਤੀ ਨਾਲ, ਤੇ ਅੱਜ ਲੋਕ ਉਹ ਕਹਿੰਦੇ, "ਯਾਰ ਵਾਕਈ ਕੋਈ ਕੰਮ ਕੀਤਾ ਸੀ।" ਇਹਨਾਂ 3 ਸਾਲ 'ਚ ਕੁਛ ਨਹੀਂ ਕੀਤਾ।
ਹਲਕਾ ਇੰਚਾਰਜ ਦਾ ਤੇ ਜਿਹੜਾ ਵਾਅਦਾ ਦਵਾ ਕਿ ਜਦੋਂ ਹੜ੍ਹਾਂ ਦੀ ਸਥਿਤੀ ਬਣਦੀ ਆ, ਉਹ ਪਾਣੀ 'ਚ ਛਾਲਾਂ ਮਾਰ-ਮਾਰ ਕੇ ਲੋਕਾਂ ਦੀ ਬਾਂਹ ਫੜਦੇ ਨੇ, ਬਚਾਉਂਦੇ ਨੇ।
ਮੈਨੂੰ ਤੇ ਲੱਭਾ ਨਹੀਂ ਜੀ। ਆਹ 3 ਸਾਲ ਜਦੋਂ, ਉਦੋਂ ਵੀ ਬਰਸਾਤ ਸੀਗਾ, ਜਦੋਂ ਕਿ ਨਾ 23 ਵਿੱਚ ਵੀ ਬਰਸਾਤ ਸੀਗਾ, ਉਦੋਂ ਵੀ ਕਿਸੇ ਨੇ ਬਾਂਹ ਨਹੀਂ ਫੜੀ। ਕੀ ਕਿਤੇ ਬਾਂਹ ਫੜੀ ਦਾ ਤੇ ਸਪਰ ਤੇ ਵੱਜੇ ਨਹੀਂ, ਉਦਾਂ ਹੀ ਆ। ਅੱਜ ਬੰਨ੍ਹਣ ਡਏ ਆ, ਉੱਥੇ ਟਾਂਡੇ ਵੀ ਅੱਜ ਕਹਿੰਦੇ ਬੰਨ੍ਹਣ ਡਏ ਆ। ਆਹ ਲੱਖਾਂ ਕਰੋੜਾਂ ਰੁਪਈਏ ਆ ਗਏ ਆ ਇਹਨਾਂ ਦੀ। ਮੈਂ ਤਾਂ ਕਹਿੰਦਾ ਇਹਨਾਂ ਦੀ ਇਨਕੁਆਇਰੀ ਜਿਹੜੀ ਆ ਵਿਜੀਲੈਂਸ, CBI ਤੋਂ ਕਰਾਉਣੀ ਚਾਹੀਦੀ ਆ ਭਗਵੰਤ ਮਾਨ ਨੂੰ, ਵੀ ਇਹ ਪੈਸਾ ਗਿਆ ਕਿੱਥੇ ਆ। ਇਹ ਤਾਂ ਕਹਿੰਦੇ 4-4, 5-5 ਫੁੱਟ ਮਿੱਟੀ ਪਾਈ ਆ, ਸਾਨੂੰ ਤਾਂ ਲੱਭਦੀ ਨਹੀਂ ਕਿਤੇ ਮਿੱਟੀ ਪਾਈ ਆ। ਇਹਦੀ ਥੱਲੇ ਪੱਕੀ ਸੜਕ ਆ, ਇਹਨੂੰ ਮਿਣਤੀ ਕਰ ਲਓ। ਇੱਥੇ ਸਾਰਾ ਕੁਝ ਫਰਾਡ ਹੋਣ ਡਿਆ, ਸਾਰਾ ਕੁਝ ਮਿਲੀ ਭਗਤ ਨਾਲ ਹੋਣ ਡਿਆ। ਕੋਈ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਹੁਣ ਇਹ ਆਉਂਦੇ ਆ, ਕਹਿੰਦੇ ਜੀ ਬਸ ਅਸੀਂ ਪੱਥਰ ਪਾਉਣ ਲੱਗੇ ਆਂ, ਆਹ ਕਰਨ ਲੱਗੇ। ਉਹ ਜਦੋਂ ਬਰਸਾਤ ਆਉਂਦੀ ਤੁਹਾਨੂੰ ਉਦੋਂ ਹੀ ਇਹ ਕਹਿੰਦੇ ਆ ਨਾ, ਉਹ ਵਿਹੜੇ ਆਈ ਜੰਝ ਤੇ ਬੰਨ੍ਹੋ ਕੁੜੀ ਦੇ ਕੰਨ, ਸੋ ਹਿਸਾਬ ਹੈ ਸਰਕਾਰ ਦਾ। ਵੀ ਜਦੋਂ ਹੁਣ ਪਾਣੀ ਵੜ ਗਿਆ, ਲੋਕਾਂ ਦਾ ਬੇੜਾ ਗਰਕ ਹੋ ਗਿਆ, ਤੇ ਹੁਣ ਕਹਿੰਦੇ ਜੀ ਆਹ ਮਿੱਟੀ ਆ ਗਈ ਆ ਜੀ, ਆਪੋ ਜੀ ਇਸ ਬਾਹਰ ਬੰਨ੍ਹ ਦਿੰਦੇ ਆ। ਉਹ 3 ਸਾਲ ਕਿੱਥੇ ਸੀਗੇ? ਮੈਂ ਤਾਂ ਕਹਿੰਦਾ ਆ ਭਗਵੰਤ ਮਾਨ ਜੀ ਨੂੰ, ਮੁੱਖ ਮੰਤਰੀ ਨਾਲ ਪੰਜਾਬ ਦੇ, ਇੰਨੀਆਂ ਕਹਿੰਦੇ ਇਨਕੁਆਇਰੀਆਂ ਕਰਾਉਂਦੇ ਆ, ਉਹ ਇਸ ਹਲਕੇ ਦੀ ਵੀ ਇਨਕੁਆਇਰੀ ਕਰਾ ਕੇ ਵੇਖੋ ਵੀ ਕਿੱਥੇ ਕਿੱਥੇ ਪੈਸੇ ਖਰਚੇ ਆ, ਕਿਹੜਾ ਕੰਮ ਡਿਵੈਲਪਮੈਂਟ ਕਰਾਈ ਆ, ਕਿੱਥੇ ਪੱਥਰ ਲਾਇਆ, ਕਿਹੜੀ ਮਿੱਟੀ। ਜਦੋਂ ਬਰਸਾਤ ਆਉਂਦੀ ਆ ਤੇ ਲਿਆ ਕੇ ਦੋ ਕੁ ਟਰਾਲੀਆਂ ਪੱਥਰ ਦੀਆਂ ਸੁੱਟ ਦਿੰਦੇ, ਕਹਿੰਦੇ ਲਗਾ ਜੀ ਅਸੀਂ ਬੇਟ ਏਰੀਆ ਦਾ ਸੁਧਾਰ ਕਰਨ ਲੱਗੇ ਆਂ। ਕੋਈ ਸੁਧਾਰ ਨਹੀਂ ਹੋਇਆ, ਸਾਰਾ ਕੁਝ ਫਰਾਡ ਆ। ਤੇ ਸਾਡੀ ਤੇ ਸਰਕਾਰ ਅੱਗੇ ਬੇਨਤੀ ਆ ਕਿ ਇਹਦੀ ਉੱਚ ਪੱਧਰ ਤੇ ਇਨਕੁਆਇਰੀ ਕਰਕੇ ਜਿਨ੍ਹਾਂ ਨੇ ਫਰਾਡ ਕੀਤਾ, ਜੋ ਕੁਝ ਤੇ ਹੁਣ ਤੱਕ ਹੋਇਆ 3 ਸਾਲ 'ਚ, ਇਹਦੀ ਇਨਕੁਆਇਰੀ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਜੀ ਬਿਲਕੁਲ ਜੀ, ਇਹ ਸਨ ਇਲਾਕਾ ਵਾਸੀ ਜਿਨ੍ਹਾਂ ਦੇ ਵਿੱਚ ਮਾਨ ਸਰਕਾਰ ਦੇ ਖਿਲਾਫ ਜਿੱਥੇ ਭਾਰੀ ਰੋਸ ਨਜ਼ਰ ਆ ਰਿਹਾ, ਉੱਥੇ ਹੀ ਜੋ ਸਥਾਨਕ ਹਲਕਾ ਇੰਚਾਰਜ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਕੋਸਦੇ ਨਜ਼ਰ ਆ ਰਹੇ ਨੇ। ਇਲਾਕਾ ਵਾਸੀਆਂ ਦਾ ਕਹਿਣਾ ਕਿ ਜਿਵੇਂ ਤੁਸੀਂ ਦੁਬਾਰਾ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਜੋ ਪਾੜ ਹੈ, ਇਹ ਧੁੱਸੀ ਬੰਨ੍ਹ ਦੇ ਉੱਪਰ ਸੇਫਟੀ ਸਪਰ ਜਿਹੜਾ ਵਾ ਦਲੇਲਪੁਰ ਖੇੜਾ ਦੀ ਹਦੂਦ ਦੇ ਵਿੱਚ ਇੱਥੇ ਅਸੀਂ ਇਸ ਮੌਕੇ ਖੜ੍ਹੇ ਹਾਂ। ਇਹ ਤਾਜ਼ਾ ਜਿਹੜਾ ਪਾੜ ਪਿਆ ਹੋਇਆ ਵਾ। ਇਸ ਤੋਂ ਇਲਾਵਾ ਦੋ ਤਿੰਨ ਅਗਲੇ ਪਾੜ ਨੇ ਜਿਹੜੇ ਪਹਿਲਾਂ ਵੀ ਜਿਹੜੀਆਂ ਉਹਦੀਆਂ ਖਬਰਾਂ ਪ੍ਰਕਾਸ਼ਿਤ ਕੀਤੀਆਂ ਗਈਆਂ ਸਨ। ਜੇਕਰ ਬੈਕ ਸਾਈਡ ਦੀ ਗੱਲ ਕੀਤੀ ਜਾਵੇ ਤੇ ਬੈਕ ਸਾਈਡ ਤੇ ਵੀ ਥਾਂ ਥਾਂ ਤੇ ਜਿਹੜੀਆਂ ਨੌਰਾਂ ਪਈਆਂ ਹੋਈਆਂ ਨੇ, ਜਿੱਥੋਂ ਥਾਂ ਥਾਂ ਤੋਂ ਜਿਹੜੇ ਹਾਲਾਤ ਨੇ ਇਸ ਸੇਫਟੀ ਸਪਰ ਦੇ, ਉਹ ਖਸਤਾ ਹੋ ਚੁੱਕੇ ਨੇ। ਸੋ ਇਲਾਕਾ ਵਾਸੀਆਂ ਦਾ ਇਹ ਕਹਿਣਾ, ਤੰਜ ਵੀ ਕੱਸਦੇ ਨਜ਼ਰ ਆ ਰਹੇ ਨੇ ਕਿ ਜਦੋਂ ਪਹਿਲਾਂ ਵੀ ਬਰਸਾਤਾਂ ਸ਼ੁਰੂ ਹੋਈਆਂ ਸੀ, ਉਸ ਦੌਰਾਨ ਮਿੱਟੀ ਦਾ ਜਿਹੜਾ ਕਾਰਜ ਸੀਗਾ ਉਹ ਸਰਕਾਰ ਵੱਲੋਂ, ਹਲਕਾ ਇੰਚਾਰਜ ਵੱਲੋਂ ਸ਼ੁਰੂ ਕਰਾ ਦਿੱਤਾ ਗਿਆ। ਜੇ ਹੁਣ ਬਰਸਾਤ ਹੋਈ ਹੈ, ਬਰਸਾਤ ਦੇ ਵਿੱਚ ਇਹਨਾਂ ਨੇ ਜਿਹੜੀ ਆ ਸੜਕ ਦੇ ਨਿਰਮਾਣ ਦਾ ਕਾਰਜ ਜਿਹੜਾ ਵਾ ਉਹ ਕਰਵਾ ਦਿੱਤਾ ਗਿਆ। ਕਿਤੇ ਨਾ ਕਿਤੇ ਉਂਗਲਾਂ ਖੜੀਆਂ ਕਰਦੇ ਇਲਾਕਾ ਵਾਸੀ ਜਿਹੜੇ ਨਜ਼ਰ ਆ ਰਹੇ ਨੇ ਹਲਕਾ ਇੰਚਾਰਜ ਦੇ ਖਿਲਾਫ ਕਿ ਜੋ ਲੱਖਾਂ ਦੀ ਗ੍ਰਾਂਟ ਜਿਹੜੀ ਇੱਥੇ ਲਗਾਈ ਗਈ ਹੈ। ਜੇਕਰ ਪੰਜਾਬ ਸਰਕਾਰ, ਭਗਵੰਤ ਮਾਨ ਦੀ ਸਰਕਾਰ ਆਪਣੇ ਆਪ ਨੂੰ ਦੱਸਦੀ ਹੈ ਕਿ ਲੋਕ ਹਿਤੈਸ਼ੀ ਹੈ ਤੇ ਬਹੁਤ ਕੱਟੜ ਇਮਾਨਦਾਰਾਂ ਦੀ ਜਿਹੜੀ ਹੈ ਸਰਕਾਰ ਹੈ, ਤੇ ਇਹ ਹਲਕਾ ਇੰਚਾਰਜ ਦੀ ਜਿਹੜੀ ਆ ਉੱਚ ਪੱਧਰੀ ਜਾਂਚ ਕਰਾਉਣ ਦੀ ਵੀ ਜਿਹੜੀ ਆ ਸਥਾਨਕ ਲੋਕਾਂ ਵੱਲੋਂ ਜਿਹੜੀ ਆ ਮੰਗ ਕੀਤੀ ਜਾ ਰਹੀ ਹੈ ਤੇ ਤੰਜ ਵੀ ਕੱਸਦੇ ਨਜ਼ਰ ਆ ਰਹੇ ਨੇ ਕਿ ਹਲਕਾ ਇੰਚਾਰਜ ਦਾ ਜਾਂ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਦਾ ਤਾਂ ਉਹ ਹਾਲ ਹੈ ਕਿ ਜਿਵੇਂ ਪਾਣੀ ਦੇ ਵਿੱਚ ਹੁਣ ਮਿੱਟੀ ਸੁੱਟੀ ਜਾ ਰਹੀ ਹੈ ਟਾਂਡੇ ਵਾਲੇ ਸਪਰ ਦੇ ਉੱਤੇ ਕਿ ਵਿਹੜੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ।